ਕੀ ਹਾਲ ਰਾਜੇ? ਕਿੱਦਾਂ?
ਦਿਖਾ ਦੀ ਮੈਨੂੰ ਉਹ ਵੀਡੀਓ।
ਉਹ ਮਾਮਾ ਸੇਮ ਇਹਦੇ ਵਰਗਾ ਲੱਗਦਾ ਨਾ।
ਇਹਦੇ ਵਰਗਾ ਲੱਗਦਾ।
ਮੈਂ ਸਾਰੇ ਵੇਖਣ ਡਿਆ ਤੇ ਉਹ ਵੀਡੀਓ ਅੱਗੇ ਆ ਗਈ ਤੇ ਮੈਂ ਕਿਹਾ ਇਹ ਹਮਾ ਕਿਉਂ ਤੁਰਿਆ ਫਿਰਦਾ।
ਇਹਨੂੰ ਨਹੀਂ ਪਤਾ ਲੱਗਾ ਪਹਿਲਾਂ।
ਹੈਂ? ਹਣਾ ਓਏ, ਤੇਰੇ ਵਰਗਾ ਲੱਗਦਾ ਨਾ, ਸੇਮ ਇਹਦੇ ਵਰਗਾ ਲੱਗਦਾ।
ਇਹਨੂੰ ਨਹੀਂ ਪਤਾ ਲੱਗਾ ਪਹਿਲਾਂ। ਅੱਜ ਭੱਜ ਗਿਆ। ਜਿੱਦੇ ਗਾਂਹ ਨੂੰ ਲੰਘ। ਆ ਵਿੱਚ ਕੀ ਲੈਣ ਆ ਗਿਆ?
ਰਿਹਾ ਕਰ ਵਿੱਚ ਨਾ ਰਿਹਾ ਕਰ, ਜ਼ਿਆਦਾ ਸਟੈਮਨਾ ਬਣਦਾ, ਤੈਨੂੰ ਸਾਹ ਚੜ੍ਹਨੋਂ ਹਟ ਜੂਗਾ। ਜਦੋਂ ਟੱਚ ਲੈ ਲਿਆ, ਵਿੱਚ ਲੱਗ ਜਾ ਕਰ, ਚੈਨ ਚ ਭੱਜਿਆ ਤੇ ਕਰ, ਉਹਨਾਂ ਸਟੈਮਨਾ ਬਣੂਗਾ। ਹਾਂ, ਮੈਂ ਇੰਨੀ ਮਿਹਨਤ ਲਾਉਣਾ, ਸਾਹ ਨਹੀਂ ਚੜ੍ਹਨਾ ਚਾਹੀਦਾ ਤੈਨੂੰ। ਸਾਹ ਬਹੁਤ ਚੜ੍ਹਦਾ ਤੈਨੂੰ।
ਲੈਣਾ ਸਾ।
ਚੱਲ ਗੁੱਟ ਫੜ ਲੈ ਕਰੋ।
ਮਾਇਆ ਫੜ ਲਈ।
ਇੱਕ ਦਿਨ ਇਹੋ ਜਿਹਾ ਆਊਗਾ, ਦੁਨੀਆ ਦੀਵਾਨੀ ਹੋਊਗੀ। ਟਿਕਿਆ ਰਹੇ ਬਸ।
ਤਾਂ ਗਿਆ ਉੱਥੇ ਜਾਣਾ, ਮੇਰਾ ਕੱਲਾ ਬੰਦਾ ਦੇ ਉਹਦੇ ਇੱਥੇ ਕਿਤੇ ਬੰਦਾ ਨਹੀਂ ਫੜਨ ਦਿਆ।
ਮਾਰਚ ਤੋਂ ਬਾਅਦ ਮੈਚ ਸ਼ੁਰੂ ਹੋ ਜਾਣੇ ਆ।
ਇਹਨੂੰ ਕੱਲੇ ਨੂੰ ਕੰਨੀ ਦੇ ਆਂਦਾ, ਮੇਰਾ ਬੰਦਾ ਲਾਓ ਤੋਰਨਾ ਵਾਲਾ ਚੈਨ ਤੇ ਦੋ ਜੱਫੇ ਪਾ ਇਹਨੂੰ।
ਏਦਾਂ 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 ਧੱਕਾ ਮਾਰ ਅੱਗੋਂ, ਮਾਰ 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 ਧੱਕਾ, ਏਦਾਂ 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 ਚੜ ਕੇ ਰਹਿ, ਚੜ ਕੇ ਚੜ ਕੇ ਚੜ ਕੇ। ਹਾਂ, ਤਿੰਨ ਸੰਗ ਜੇ ਲੱਗ।
ਫੇਰ ਮਿੱਟੀ ਦਾ।
ਗੱਗੂ ਪਛਾਣ ਟੋਟੇ ਦੇ ਨਾਲ ਚੜੀ ਜਾਂਦੇ। ਹਾਂ,
ਉਹ ਬੜੀ ਆਉਂਦੀ ਹੈ।
ਇੱਧਰ ਆਉਂਦੀ
ਉਹ ਮਰਿਆ ਕੁੱਤਾ।
ਇੱਧਰ ਨਹੀਂ ਆਉਂਦੀ, ਕੋਠੇ ਤੇ ਉੱਲੇ ਨਾ ਉਹ।
ਕੋਸਾ ਰੱਸੀ ਪਾ ਕੇ ਸੁੱਟਦੀ ਛੱਪੜ ਚ।
ਓਏ ਤੁਸੀਂ ਕਹੀ ਨਹੀਂ ਲਿਆਉਂਦੇ, ਉਹਦੇ ਤੇ ਮਿੱਟੀ ਪਾ ਦਿਓ ਯਾਰ ਉੱਥੇ ਹੀ।
ਵਲੌਗ ਚ ਗਾਲਾਂ।
ਨਹੀਂ ਸਹੀ ਗੱਲ ਆ ਕਿ ਅੱਗੇ ਰਹਿ ਹੁਣ, ਪੁੱਛ ਮਾਰ ਜਿੱਡੀਆਂ ਬਾਹਾਂ ਤੇਰੀਆਂ।
ਫਿਰਦਾ ਨਹੀਂ।
ਇੱਕ ਕੱਟੇ ਕੁੱਟੇ ਵੀ ਸੁੱਟ ਦਿੰਦੇ ਇਹਨਾਂ ਲੋਕ, ਗਰਾਊਂਡ ਦਾ ਤੇ ਬਿਲਕੁਲ ਬੇੜਾ ਹੀ ਗਰਕ ਕਰਤਾ ਇਹਨਾਂ। ਇਹ ਅਲੌਸਮੈਂਟ ਕਰਾਓ ਗ- ਯਾਰ ਭਲਵਾਨ, ਅੱਜ ਕਰਾਈਏ ਜਾ ਕੇ ਜੁਰਮਾਨਾ ਜਰਮੂਨਾ ਰੱਖ ਦਈਏ ਵੀ ਇੰਨਾ ਜੁਰਮਾਨਾ ਜਿਹੜਾ ਬੰਦਾ ਫੜਿਆ ਗਿਆ।
ਆਂਦੇ ਹੀ ਆ ਜਿਹੜੇ।
ਆਂਦੇ ਚਲੋ ਵੇਖੋ ਸੀ ਕੀ ਕਰਦੇ ਆ, ਕਰਨਗੇ।
ਅੱਗੇ ਹੋ ਜਾ ਜੇ, ਅੱਗੇ ਹੋ ਜਾ।
ਨਵਾਂ ਬੋਰ ਹੋਣਾ ਹੈ।
ਹਾਂ,
ਆਪਾਂ ਵੱਡੀ ਮੋਟਰ ਤੇ ਪਹੁੰਚ ਨਾ।
ਪੁੱਛ ਮਾਰ, ਪੁੱਛ ਮਾਰ, ਮਾਰ ਮਾਰ, ਧੱਕਾ ਮਾਰ, ਧੱਕਾ ਮਾਰ ਜ਼ੋਰ ਨਾਲ। ਹਾਈ ਤਰ੍ਹਾਂ
ਫਰੈਸ਼ ਵਾਲੀ।
ਅੰਨਾ ਆਇਆ ਭੱਜਾ ਆਉਂਦਾ ਈ ਤੂੰ।
ਹਾਂ,
ਡਾਈ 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 ਮੈਂ ਡਾਈ ਮੈਂ ਚੱਲ।
ਉਹਨੇ ਢਾਣੇ ਸੁੱਟਤੀ ਤੇ
ਭੱਜਿਆ ਨਹੀਂ ਜਾਂਦਾ ਤੋਂ ਮਗਰ।
ਭੈਣ ਜਦੋਂ ਤੂੰ ਤਾਂ ਭੱਜਿਆ ਹੀ ਫਿਰਦਾ ਮਗਰ।
ਅੱਗੇ ਮੈਂ ਗੋਟ ਖਾਤਾ ਫਿਰ ਨਿੱਕੀਆਂ ਟਾਚਾਂ ਮਾਰਨੀਆਂ।
ਇਹ ਮੈਂ ਕੋਟ ਆ ਵੀ ਫਿਰ ਮੈਂ ਹੱਥ ਪੈ ਜਾਂਦੀ ਕੋਟ ਹੁੰਦੀ ਦਾ ਮੈਂ ਕਿਹਾ ਚੇਂਜ ਕਰੀ ਹੁਣ।
ਹਾਂ ਆ ਜਾਓ।
ਸਾਰੇ ਮਾਰਦੇ ਆ ਜਰੀ ਦੇ ਲੱਤਾਂ ਦੇ ਵਿੱਚ ਟਾਇਰ ਦਾ ਬੂਟ ਲੈਟ।
ਮੈਚ ਤੇ ਮਾਮਾ ਐ ਕਹੀ ਜਾਂਦਾ ਤੇ ਗ- ਇੱਥੇ ਨਹੀਂ ਤੂੰ ਕਰਨ ਦਿਆ ਕੁਛ ਤੇ ਮੈਚ ਕੀ ਕਰੇਗਾ?
ਲੱਤਾਂ ਨਹੀਂ ਚੱਲਦੀਆਂ ਪਰ ਲੱਤਾਂ ਨਹੀਂ
ਸਿੱਧਾ ਹੀ ਚਲ ਗਿਆ ਈ ਗੁਲਟੰਗੂ।
ਹੰਡ ਕਿਆ ਕੋ ਮਾਰਨ ਦੀ ਕਵੇ ਬੰਦਾ।
ਇੱਧਰ ਰੱਖੋ ਯਾਰ ਚੈਨ, ਉੱਧਰ ਚੀਨੀ ਨਹੀਂ
ਇਹ ਵੀ ਜਸ਼ਨ ਬਣਿਆ ਆਲਮਗੀਰ ਵਾਲਾ, ਕੈਂਚੀ ਪਵਾ ਕੇ ਕੈਂਚੀ ਖੋਲਦਾ ਸੀ।
ਮੈਂ ਕੋ ਨਹੀਂ ਉਹਦੇ ਪੈ ਜਾਂਦੀ, ਪਤਾ ਨਹੀਂ ਲੱਗਦਾ।
ਆਹੋ, ਇਹ ਪਤਾ ਨਹੀਂ ਲੱਗਦਾ ਹੁੰਦਾ।
ਤਾਂ ਹੀ ਮੈਂ ਆਖਣ ਡਿਆ, ਮੈਂ ਕਿਹਾ ਗਿੱਟਾ ਇੱਕ ਪਾ ਲੈ, ਇਹ ਵੀ ਗਿੱਟਾ ਫੜਦਾ ਈ।
ਉੱਥੇ।
ਕਿੱਥੇ
ਉਹ ਅਸੀਂ ਤੇ ਕੋਈ ਨਹੀਂ ਮਾਮਾ, ਦਸ ਰਾਏ ਵੀ ਸਪੀਡ ਵਾਲੇ ਹੁੰਦੇ ਨਾ ਸਾਰੇ ਹੀ, ਕੋਈ ਨਹੀਂ ਭਿੜਨ ਵਾਲਾ ਹੁੰਦਾ ਬਾਹਰ।
ਕਿੱਥੇ?
ਆਓ ਮਿੱਠੂ, ਚੱਲ ਮਿੱਠੂ। ਅਰੇ ਗੱਗੀ ਲੱਗਾ ਮਿੱਠੂ ਨੁੱਕਰ ਤੇ ਕਾਲੀ ਨਿੱਕਰ ਪਾ ਖਲੋਤਾ ਵਾ।
ਇਹਨੂੰ ਪਤਾ ਵੀ ਨਾ ਕਿੱਟਾ ਫਣ। ਓਏ ਓਏ, ਜਿੱਦਾਂ ਲਾ ਜੀ ਉਦਾਂ ਲਾ। ਨਹੀਂ।
ਕਹਾਂ ਗਏ।
ਇਹ ਮਾਮਾ ਐਂ ਜਿਵੇਂ ਰੁਲਿਆ ਜਿਹਾ ਪਿਆ ਹੁੰਦਾ।
ਮਿਸਟਰ ਮਰਾਇਆ ਹੁੰਦਾ।
ਆ ਧੁੱਪ ਲੱਗ ਗਈ।
ਚੱਲ ਯਾਰ, ਆਈ ਬਲਜੀਤ ਨਹੀਂ ਮੈਂ ਵੱਧ ਗਿਆ।
ਫੜਾ ਸੁਣਾ। ਹੁਣ ਨੀ ਵੀਰ, ਉਧਰੋਂ ਵੀ ਫਰਿਆਦ ਵਾਲਾ ਫਰਿਆਦ ਵਾਂਗੂ ਚੀੜਾ ਬੰਦਾ।
ਹੁੰਦਾ ਜੀ ਰਿਸਪੈਕਟ ਨਾਲ। ਆ ਲੈ ਫਰਿਆਦ ਛਡਾ ਗਿਆ ਲੈ।
ਇੱਧਰ ਹੀ ਫਿਰ ਨੱਕੜ ਲੁੱਦੜਾ ਆ ਗਈ।
ਟਾਈਮ ਹੋ ਗਿਆ ਵੀਰ।
ਆਹ ਲਈ ਲੱਤ ਫੜਨੀ ਤਾਂ।
ਸੁੱਤਾ ਉੱਠ ਕੇ ਆਇਆ ਈ ਏ, ਪੁੱਛ ਲੈ ਇਹਨੂੰ ਭਾਵੇਂ।
ਆਹ ਵੇਖਦਾ ਨਾ।
ਆਵੇ ਗੱਗੂ, ਚੱਲ ਚੱਲ, ਉਹ ਲੈ, ਉਹ ਚੱਕ, ਉਹ ਚੱਕ ਗਗਨਾ।
ਦਨੀਆ ਥੋੜੀ
ਮੋਦੀ ਜਾਫੀ ਬਣ ਗਿਆ।
ਨਹੀਂ ਨਹੀਂ, ਇਧਰ ਬੰਦਾ ਵੀ ਕਮੀ ਸਾਰ ਜਾਫੀ ਬਣਿਆ, ਆਲ ਰਾਊਂਡਰ ਬਣਿਆ ਅੱਜ।
ਤੇਰਾ ਨਹੀਂ ਆਉਂਦਾ ਬੜੇ।
ਗੱਗੂ ਤਾਂ ਨਹੀਂ।
ਚੱਕ ਓਏ, ਆ ਚੱਲ, ਇਹਦਾ ਮਿੱਟੀ ਮੂੰਹ 'ਚ ਪਾਇਆ ਕਰ, ਏਦਾਂ ਏਦਾਂ ਦੀ ਮਾਰਿਆ ਕਰ।
ਉਹ ਸੁੱਤਾ ਨੀ ਮੇਰਾ ਕਿੱਥੇ ਕੌਣ ਮੇਰੇ ਲਾਗੇ। ਵੇਖਣਾ ਇਦਾਂ ਦੋ ਵੇਖ ਤੂੰ ਤੇ ਜਾ ਦੇ।
ਤਾਰੀ ਲੱਤ ਵੱਜੀ।
ਆ ਦੇ।
ਤੂੰ ਕੱਚੇ ਮੂੰਹ ਦਾ ਕੀਤਾ ਈ ਓਏ? ਤੂੰ ਕੀ ਮੂੰਹ ਦਾ ਕੀਤਾ ਕੱਚੇ? ਖੱਬੀ ਬਾਣੇ ਹੋਏ ਸੱਜਣੇ ਇਧਰ ਨਹੀਂ ਹੋਏ।
ਤੇ ਸਾਹ ਬੜਾ ਚੜ੍ਹਦੇ ਕੱਟੇ।
ਇਹ ਕੰਮ ਮਾਰਦਾ, ਬੜਾ ਤਗੜਾ ਮਾਰਦਾ ਤੇਗਾ ਉਹ।
ਮੋਤੀ ਥੱਲੇ ਪੈ ਗਿਆ।
ਥੱਲੇ ਮਾਰ ਫੜਦਾ ਕੀ ਮੈਨੂੰ ਦੱਸ। ਚਪੇੜ ਮਾਰ।
ਦਾ ਦੂਨੇ ਦਾ ਮੋਰੇ ਕੋਈ।
ਜਿੱਦਾਂ ਦੇ ਬੱਚੇ ਢੇਰੀਆਂ ਲੱਗ ਦੇ ਲੱਤੀ ਪੈ ਨੇ।
ਨਹੀਂ, ਕੋਈ ਨਹੀਂ, ਉਹ ਵੱਜ ਗਈ। ਇਹਦੇ ਨਾਲ ਹੁੰਦਾ ਹੁੰਦਾ, ਅੱਖਾਂ 'ਚੋਂ ਪਾਣੀ ਆ ਜਾਂਦਾ, ਨਾਲ ਠੰਡ ਆ ਨਾ ਕੁੜੀ ਵੀ।
ਵੇਖ ਕੇ।